ਪੂਰੇ ਪੰਜਾਬ ਦੀ ਗੱਲ ਕਰੀਏ ਤਾਂ ਵੱਖ-ਵੱਖ ਇਲਾਕਿਆਂ ਦੇ ਵਿੱਚ ਮੀਂਹ ਪੈ ਰਿਹਾ ਹੈ, ਕਿਉਂਕਿ ਮੌਨਸੂਨ ਦਾ ਆਗਮਨ ਹੋ ਚੁੱਕਿਆ ਹੈ। ਅਜਿਹੇ ਦੇ ਵਿੱਚ ਅੰਮ੍ਰਿਤਸਰ ਦੀ ਖਾਸ ਤੌਰ ਤੇ ਗੱਲ ਕਰਾਂਗੇ, ਗੁਰੂ ਨਗਰੀ ਦੇ ਵਿੱਚ ਮੀਂਹ ਦੇ ਕਾਰਨ ਮੌਸਮ ਬਹੁਤ ਜ਼ਿਆਦਾ ਜਿਹੜਾ ਸੁਹਾਵਣਾ ਬਣਿਆ ਹੋਇਆ। ਉੱਥੇ ਜੇਕਰ ਸ਼੍ਰੀ ਦਰਬਾਰ ਸਾਹਿਬ ਦੀ ਗੱਲ ਕਰੀਏ, ਗੋਲਡਨ ਟੈਂਪਲ ਦੀ ਗੱਲ ਕਰੀਏ, ਤਾਂ ਉੱਥੇ ਦੇ ਨਜ਼ਾਰੇ ਵੀ ਜਿਹੜੇ ਨੇ ਲੋਕ ਦੇਖਣ ਦੇ ਲਈ ਪਹੁੰਚ ਰਹੇ ਨੇ। ਸੰਗਤਾਂ ਦੀ ਗਿਣਤੀ ਇਸ ਮੌਸਮ ਦੇ ਵਿੱਚ ਹੋਰ ਵੀ ਜ਼ਿਆਦਾ ਵੱਧ ਗਈ। ਆਮ ਤੌਰ ਤੇ ਅਸੀਂ ਦੇਖਦੇ ਹੈਗੇ ਜਦੋਂ ਮੀਂਹ ਪੈਂਦਾ ਹੈ ਤੇ ਫਿਰ ਮੀਂਹ ਦੇ ਮੌਸਮ ਦੇ ਵਿੱਚ ਲੋਕੀ ਬਾਹਰ ਥੋੜਾ ਘੱਟ ਹੀ ਨਿਕਲਦੇ ਨੇ, ਲੇਕਿਨ ਸ਼੍ਰੀ ਦਰਬਾਰ ਸਾਹਿਬ ਗੁਰੂ ਨਗਰੀ ਜੋ ਹੈ ਇੱਕ ਅਜਿਹਾ ਸ਼ਹਿਰ ਜਿੱਥੇ ਸ਼੍ਰੀ ਦਰਬਾਰ ਸਾਹਿਬ ਦੇ ਵਿੱਚ ਸੰਗਤਾਂ ਦੀ ਗਿਣਤੀ ਹੋਰ ਵੀ ਡਬਲ ਟ੍ਰਿਪਲ ਹੋ ਜਾਂਦੀ ਹੈ। ਤਾਂ ਅੰਮ੍ਰਿਤਸਰ ਦੇ ਵਿੱਚ ਤੜਕੇ ਤੋਂ ਹੀ ਲਗਾਤਾਰ ਮੀਂਹ ਪੈ ਰਿਹਾ ਹੈਗਾ, ਜਿਸ ਦੇ ਕਾਰਨ ਮੌਸਮ ਸੁਹਾਵਣਾ ਹੋ ਗਿਆ। ਲੰਮੇ ਸਮੇਂ ਤੋਂ ਪੈ ਰਹੇ ਮੀਂਹ ਦੇ ਕਾਰਨ ਲੋਕ ਜਿਹੜੇ ਨੇ ਉਹਨਾਂ ਨੂੰ ਗਰਮੀ ਤੋਂ ਕਾਫੀ ਜ਼ਿਆਦਾ ਰਾਹਤ ਮਿਲੀ ਹੈ। ਮੀਂਹ ਦੇ ਨਾਲ ਜਿੱਥੇ ਮੌਸਮ ਦੇ ਵਿੱਚ ਠੰਡਕ ਆਈ ਹੈ, ਉੱਥੇ ਹੀ ਗੁਰੂ ਘਰਾਂ ਦੇ ਵਿੱਚ ਆਉਣ ਵਾਲੀਆਂ ਸੰਗਤਾਂ ਦੀ ਸ਼ਰਧਾ ਦੇ ਵਿੱਚ ਕੋਈ ਵੀ ਘਾਟ ਦੇਖਣ ਨੂੰ ਨਹੀਂ ਮਿਲ ਰਹੀ। ਇਸ ਮੌਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਮੀਤ ਮੈਨੇਜਰ ਗੁਰਪਿੰਦਰਪਾਲ ਸਿੰਘ ਨੇ ਮੀਡੀਆ ਦੇ ਨਾਲ ਗੱਲ ਕੀਤੀ ਹੈਗੀ ਤੇ ਜਾਣਕਾਰੀ ਦਿੱਤੀ ਹੈ। ਉਹਨਾਂ ਕਿਹਾ ਹੈ ਕਿ ਸ੍ਰੀ ਹਰਿਮੰਦਰ ਸਾਹਿਬ ਵਿਖੇ ਸਵੇਰ ਤੋਂ ਹੀ ਸੰਗਤਾਂ ਦੀ ਆਉਣ ਜਾਣ ਦੀ ਜੋ ਗਿਣਤੀ ਹੈਗੀ ਲਗਾਤਾਰ ਵੱਧ ਰਹੀ ਹੈ। ਮੀਂਹ ਦੇ ਬਾਵਜੂਦ ਲੋਕ ਜਿਹੜੇ ਨੇ, ਸੰਗਤ ਜਿਹੜੇ ਨੇ ਗੁਰਦੁਆਰਾ ਸਾਹਿਬ ਆ ਕੇ ਨਤਮਸਤਕ ਹੋ ਰਹੇ ਨੇ। ਇਹ ਨਜ਼ਾਰੇ ਸਾਫ਼ ਦਰਸਾਉਂਦੇ ਨੇ ਕਿ ਮੌਸਮ ਚਾਹੇ ਜਿਹੋ ਜਿਹਾ ਵੀ ਹੋਵੇ, ਸੰਗਤਾਂ ਦੀ ਗੁਰੂ ਘਰ ਦੇ ਨਾਲ ਆਸਥਾ ਅਟੁੱਟ ਰਹਿੰਦੀ ਹੈ। ਉਹਨਾਂ ਇਹ ਵੀ ਕਿਹਾ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਮੀਂਹ ਦੇ ਮੌਸਮ ਨੂੰ ਧਿਆਨ ਦੇ ਵਿੱਚ ਰੱਖਦਿਆਂ ਸੰਗਤਾਂ ਲਈ ਵਿਸ਼ੇਸ਼ ਪ੍ਰਬੰਧ ਵੀ ਕੀਤੇ ਗਏ ਨੇ। ਗੁਰੂ ਘਰ ਦੇ ਅੰਦਰ ਤੇ ਬਾਹਰ ਸ਼ਮਿਆਨੇ ਲਗਾਏ ਗਏ ਨੇ ਤਾਂ ਜੋ ਮੀਂਹ ਤੋਂ ਬਚਾਅ ਹੋ ਸਕੇ। ਉਹਨਾਂ ਕਿਹਾ ਹੈ ਕਿ ਪਰਿਕਰਮਾ ਦੇ ਵਿੱਚ ਵੀ ਜਗ੍ਹਾ ਜਗ੍ਹਾ ਤੇ ਸ਼ਮਿਆਨੇ ਜਿਹੜੇ ਹੈਗੇ ਲਗਾ ਕੇ ਬਾਰਿਸ਼ ਤੋਂ ਬਚਣ ਦੇ ਲਈ ਪੁਖਤਾ ਪ੍ਰਬੰਧ ਕੀਤੇ ਗਏ ਨੇ। ਲੰਗਰ ਹਾਲ ਦੇ ਵਿੱਚ ਵੀ ਸਵੇਰ ਤੋਂ ਹੀ ਚਾਹ ਅਤੇ ਨਾਲ ਹੀ ਲੰਗਰ ਜੋ ਹੈ ਉਹ ਸਵੇਰ ਤੋਂ ਹੀ ਉਪਲਬਧ ਕਰਵਾਇਆ ਜਾ ਰਿਹਾ ਹੈ। ਸ਼੍ਰੋਮਣੀ ਕਮੇਟੀ ਦੇ ਸੇਵਾਦਾਰ ਵੀ ਪੂਰੀ ਨਿਸ਼ਠਾ ਦੇ ਨਾਲ ਆਪਣੀ ਡਿਊਟੀ ਨਿਭਾ ਰਹੇ ਨੇ। ਮੀਂਹ ਦੇ ਵਿਚਕਾਰ ਉਹ ਸੰਗਤ ਦੀ ਸਹੂਲਤ ਲਈ ਲਗਾਤਾਰ ਤਾਇਨਾਤ ਨੇ ਤੇ ਹਰ ਪੱਖੋਂ ਪ੍ਰਬੰਧ ਜਿਹੜੇ ਨੇ ਉਹਨਾਂ ਨੂੰ ਦੇਖਿਆ ਜਾ ਰਿਹਾ ਕਿ ਯਕੀਨੀ ਬਣਾਇਆ ਜਾਵੇ ਤਾਂ ਜੋ ਕਿਸੇ ਵੀ ਤਰੀਕੇ ਦੇ ਨਾਲ ਲੋਕਾਂ ਨੂੰ ਕਿਸੇ ਵੀ ਤਰੀਕੇ ਦੀ ਕੋਈ ਵੀ ਦਿੱਕਤ ਨਾ ਆਵੇ। ਤਾਂ ਤਸਵੀਰਾਂ ਤੁਹਾਡੀ ਸਕਰੀਨ ਤੇ ਨੇ, ਤੁਸੀਂ ਵੀ ਕਮੈਂਟ ਕਰਕੇ ਜੋ ਹੈ ਹਾਜ਼ਰੀ ਜ਼ਰੂਰ ਲਗਾਓ। ਕਿਸ ਤਰੀਕੇ ਦੇ ਨਾਲ ਮੌਸਮ ਸੁਹਾਣਾ ਸ਼੍ਰੀ ਦਰਬਾਰ ਸਾਹਿਬ ਦੇ ਵਿੱਚ ਬਣਿਆ ਹੋਇਆ, ਕੀ ਕੁਝ ਕਹਿਣਾ ਇਸ ਦੇ ਵਿੱਚ ਮੀਤ ਜਿਹੜੇ ਮੈਨੇਜਰ ਨੇ, ਤੁਸੀਂ ਵੀ ਸੁਣੋ।
ਮੈਂ ਸਮਝਦਾ ਕਿ ਭਾਵੇਂ ਪਹਿਲਾਂ ਗਰਮੀ ਦਾ ਮੌਸਮ ਸੀ, ਪਰ ਸੰਗਤਾਂ ਦੇ ਵਿੱਚ ਉਦੋਂ ਵੀ ਬਹੁਤ ਉਤਸ਼ਾਹ ਸੀ। ਸੰਗਤਾਂ ਉਸ ਸਮੇਂ ਵੀ ਨਤਮਸਤਕ ਹੋਣ ਵਾਸਤੇ ਪਰਿਵਾਰਾਂ ਸਮੇਤ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਪਹੁੰਚ ਰਹੀਆਂ ਸਨ। ਪਰ ਅੱਜ ਬਰਸਾਤ ਦਾ ਦਿਨ ਹੋਣ ਕਰਕੇ ਸੰਗਤ ਦੀ ਆਮਦ ਕੁਝ ਹੋਰ ਵੱਧ ਗਈ ਹੈ, ਕਿਉਂਕਿ ਮੌਸਮ ਬਹੁਤ ਵਧੀਆ ਤੇ ਠੰਡਾ ਤੇ ਸੁਹਾਵਣਾ ਹੈ। ਸੰਗਤ ਆਪਣੇ ਪਰਿਵਾਰਾਂ ਸਮੇਤ ਇਸ ਮੀਂਹ ਦੇ ਵਿੱਚ ਵੀ ਨਤਮਸਤਕ ਹੋਣ ਲਈ ਪਰਿਵਾਰਾਂ ਸਮੇਤ ਪਹੁੰਚ ਰਹੀਆਂ ਨੇ। ਜਿੱਥੇ ਸੰਗਤਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਆਪਣੇ ਵਹੀਕਲਾਂ ਰਾਹੀਂ ਮੀਂਹ ਦੇ ਬਰਸਾਤ ਦੇ ਮੌਸਮ ਵਿੱਚ ਮੱਥਾ ਟੇਕਣ ਲਈ ਆ ਰਹੀਆਂ ਨੇ, ਉੱਥੇ ਸ੍ਰੀ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਦੇ ਪ੍ਰਬੰਧ ਵੱਲੋਂ ਇਹ ਜੋ ਸੰਗਤਾਂ ਨਤਮਸਤਕ ਹੋਣ ਆ ਰਹੀਆਂ, ਉਹਨਾਂ ਦੇ ਪਲਾਜ਼ੇ ਤੋਂ ਹੀ ਪਰਕਰਮਾ ਤੱਕ ਤੋਂ ਲੈ ਕੇ ਸ੍ਰੀ ਦਰਬਾਰ ਸਾਹਿਬ ਵਿਖੇ ਮੱਥਾ ਟੇਕਣ ਜਾਣ ਤੱਕ ਸਮੁੱਚੇ ਰਸਤੇ ਵਿੱਚ ਮੈਟਾਂ ਦੀ ਵਿਛਾਈ ਕੀਤੀ ਗਈ ਹੈ। ਇਸ ਤੋਂ ਇਲਾਵਾ ਤੁਸੀਂ ਦੇਖ ਸਕਦੇ ਹੋ ਕਿ ਵੱਖ-ਵੱਖ ਸਥਾਨਾਂ ਦੇ ਉੱਤੇ ਜੋ ਬਰਸਾਤ ਹੋ ਰਹੀ ਹੈ, ਉਹਨਾਂ ਦੇ ਠਹਿਰਨ ਵਾਸਤੇ, ਉਹਨਾਂ ਦੇ ਖਲੋਣ ਵਾਸਤੇ, ਖੜ੍ਹੇ ਹੋਣ ਵਾਸਤੇ ਟੈਂਟ ਸ਼ਮਿਆਨੇ ਦਾ ਵਿਸ਼ੇਸ਼ ਪ੍ਰਬੰਧ ਕੀਤਾ ਗਿਆ। ਇਸ ਤੋਂ ਇਲਾਵਾ ਸ੍ਰੀ ਦਰਬਾਰ ਸਾਹਿਬ ਦੇ ਪ੍ਰਬੰਧਾਂ ਵੱਲੋਂ ਜੋ ਸੰਗਤਾਂ ਸ੍ਰੀ ਦਰਬਾਰ ਸਾਹਿਬ ਵਿਖੇ ਮੱਥਾ ਟੇਕਣ ਆ ਰਹੀਆਂ, ਉਹਨਾਂ ਵਾਸਤੇ ਰਿਹਾਇਸ਼ ਦਾ, ਲੰਗਰ ਦਾ ਵੀ ਪ੍ਰਬੰਧ ਕੀਤਾ ਗਿਆ। ਇੱਥੋਂ ਤੱਕ ਮੈਂ ਸਮਝਦਾ ਕਿ ਅੱਜ ਠੰਡਾ ਮੌਸਮ, ਭਾਵੇਂ ਕਿ 24 ਘੰਟੇ ਚਾਹ ਦਾ ਲੰਗਰ ਚੱਲਦਾ, ਫਿਰ ਵੀ ਠੰਡਾ ਮੌਸਮ ਹੋਣ ਕਰਕੇ ਲੰਗਰ ਹਾਲ ਵਿੱਚ ਸੰਗਤਾਂ ਵਾਸਤੇ ਚਾਹ ਦਾ ਪ੍ਰਬੰਧ ਵੀ ਕੀਤਾ ਜਾ ਰਿਹਾ। ਜਿੱਥੇ ਸੰਗਤਾਂ ਵਿਸ਼ੇਸ਼ ਤੌਰ ਤੇ ਮੱਥਾ ਟੇਕਣ ਮੀਂਹ, ਹਨੇਰੀ, ਝੱਖੜ ਹੋਵੇ ਉੱਥੇ ਪਹੁੰਚ ਰਹੀਆਂ ਨੇ, ਉੱਥੇ ਸ੍ਰੀ ਦਰਬਾਰ ਸਾਹਿਬ ਦਾ ਜੋ ਸਟਾਫ ਹੈ, ਉਹ ਵੀ ਆਪਣੀ ਸੇਵਾਦਾਰ, ਉਹਨਾਂ ਦੇ ਜੋ ਸੇਵਾਦਾਰ ਨੇ, ਉਹ ਵੀ ਬੜੀ ਵਧੀਆ ਢੰਗ ਨਾਲ ਬਰਸਾਤ ਦੇ ਵਿੱਚ ਖਲੋ ਕੇ ਵੀ ਡਿਊਟੀਆਂ ਨਿਭਾ ਰਹੇ ਨੇ। ਇੱਥੋਂ ਤੱਕ ਜੋ ਸੰਗਤਾਂ ਆਪਣੇ ਕੱਪੜੇ ਬੈਗ ਲੈ ਕੇ ਪਹੁੰਚ ਰਹੀਆਂ ਨੇ ਮੱਥਾ ਟੇਕਣ ਵਾਸਤੇ, ਜਿਨ੍ਹਾਂ ਦੇ ਭਾਵੇਂ ਮੈਂ ਸਮਝਦਾ ਕਿ ਉਹ ਕੱਪੜੇ ਗਿੱਲੇ ਨਾ ਹੋ ਜਾਣ, ਉਸ ਵਾਸਤੇ ਵੀ ਸ੍ਰੀ ਦਰਬਾਰ ਸਾਹਿਬ ਵੱਲੋਂ ਗਠੜੀ ਘਰ ਦੇ ਵਿਸ਼ੇਸ਼ ਪ੍ਰਬੰਧ ਕੀਤੇ ਗਏ, ਉਹਨਾਂ ਦੇ ਜੋੜੇ ਘਰ ਦੇ ਪ੍ਰਬੰਧ ਕੀਤੇ, ਉਹਨਾਂ ਦੀ ਜੋੜਿਆਂ ਦੀ ਸਾਂਭ ਸੰਭਾਲ ਵੀ ਕੀਤੀ ਜਾ ਰਹੀ ਹੈ। ਉਹਨਾਂ ਦੇ ਜੋ ਕੱਪੜੇ ਨੇ, ਉਹਨਾਂ ਨੂੰ ਸੰਭਾਲਣ ਵਾਸਤੇ ਗਠੜੀ ਘਰ ਦਾ ਪ੍ਰਬੰਧ ਕੀਤਾ ਗਿਆ। ਸੰਗਤਾਂ ਆਪਣੇ ਜੋ ਬੈਗ ਨੇ, ਉਹਨਾਂ ਨੂੰ ਕੱਪੜੇ ਨੇ ਗਿੱਲੇ ਹੋਣ ਤੋਂ ਬਚਾਉਣ ਲਈ ਗਠੜੀ ਘਰ ਵਿਖੇ ਜਮ੍ਹਾਂ ਕਰਾ ਕੇ ਸ੍ਰੀ ਦਰਬਾਰ ਸਾਹਿਬ ਵਿਖੇ ਨਤਮਸਤਕ ਹੋਣ ਆ ਰਹੀਆਂ। ਮੈਂ।